ਜੀ। ਹਾਂਜੀ ਮਾਸਟਰ ਜੀ, ਅਹ ਡਿਪਟੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ? ਅਸਤੀਫਾ ਦਿੱਤਾ ਹੈ, ਕਹਿੰਦੇ ਮਨਜ਼ੂਰ ਨਹੀਂ ਹੋਇਆ, ਇਹ ਵੀ ਗੱਲਾਂ ਆ ਰਹੀਆਂ। ਕੀ ਕਾਰਨ ਰਹੇ ਅਸਤੀਫਾ ਦੇਣ ਦੇ? ਕੀ ਲੱਗਦਾ ਤੁਹਾਡੀ ਲੀਡਰਸ਼ਿਪ ਆ ਜਿਹੜੀ ਤੁਹਾਡੇ ਨਾਲ, ਸੀਨੀਅਰ ਲੀਡਰਸ਼ਿਪ ਨਾਲ ਨਾਰਾਜ਼ਗੀ ਹੈ? ਤਾਂ ਸ਼ਹਿਰ ਸ਼ਹਿਰ ਵਾਸੀਆਂ ਦੇ ਸਵਾਲ ਆ, ਮਾਸਟਰ ਇੱਕ ਚੰਗੀ ਛਵੀ ਦੇ ਬੰਦੇ ਆ, ਚੰਗੇ ਬੰਦੇ ਆ, ਕੋਈ ਕਰਪਟ ਬੰਦੇ ਨਹੀਂ ਹੈਗੇ। ਕੀ ਗੱਲ, ਕਿਉਂ ਲੋਕਾਂ ਦਾ ਫਤਵਾ, ਪਾਰਟੀ ਦਾ ਫਤਵਾ ਤੁਹਾਨੂੰ ਜਿਤਾਉਂਦੇ ਲੋਕ ਆ ਰਹੇ? ਜੇ ਕਿਤੇ ਐ ਜੇ ਸਲਾਹ ਵੀ ਜੇ ਕਿਤੇ ਲੋਕਾਂ ਦੀ ਮੰਨਣੀ ਪਈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਦੇਖੋ ਗੱਲ ਇਹ ਹੈ ਵੀ ਜੋ ਕੁਛ ਹਾਊਸ ਦੇ ਵਿੱਚ ਹੋਇਆ,
ਹਮ,
ਉਹਦੇ 'ਚ ਜਿਸ ਕਿਸਮ ਦਾ ਕ੍ਰਾਸ VOTING ਹੋਈ ਹੈ,
ਹਮ,
ਤਾਂ ਕਾਂਗਰਸ ਪਾਰਟੀ ਕੋਲੇ ਉਸ ਵੇਲੇ ਸਿਰਫ ਨੌ ਕੌਂਸਲਰ ਸੀ ਜਿਹੜੇ ਮੌਜੂਦਾ ਕਾਂਗਰਸ ਦੇ ਵਿੱਚ ਸੀ। ਦੋ ਚਲੋ ਨਾਰਾਜ਼ ਚੱਲ ਰਹੇ ਸੀਗੇ, ਪਰ ਉਹਨਾਂ ਨੇ ਸੰਦੀਪ ਬਾਊ ਤੇ ਗੋਇਲ ਸਾਹਿਬ ਰਾਜਕੁਮਾਰ, ਉਹ ਭਾਵੇਂ ਪਾਰਟੀ ਨਾਲ ਨਾਰਾਜ਼ ਸੀ, ਪਰ ਉਹ VOTING ਦੇ ਦੌਰਾਨ ਉਹਨਾਂ ਨੇ ਕਾਂਗਰਸ ਪਾਰਟੀ ਨੂੰ VOTING ਕੀਤੀ। ਗਿੱਲ ਸਾਹਿਬ ਆਪਣੇ ਬੰਦੇ ਲੈ ਕੇ ਆਏ, ਚਲੋ ਉਹ ਅਦਰ ਦੈਨ ਕਾਂਗਰਸ ਸੀ, ਉਹਨਾਂ ਦਾ ਆਪਣਾ ਸਟੈਂਡ ਸੀਗਾ, ਉਸ ਸਟੈਂਡ ਤੇ ਉਹਨਾਂ ਨੇ ਕਾਂਗਰਸ ਦੇ ਹੱਕ ਦੇ ਵਿੱਚ VOTING ਕੀਤੀ। ਤਾਂ ਮੈਂ ਆਪਣੀ ਮੋਰਲ ਡਿਊਟੀ ਸਮਝਦਾ ਹੋਇਆ ਕਿ ਜਦੋਂ ਅੱਜ ਮੇਰੀ ਪਾਰਟੀ ਕੋਲੇ ਸਿਰਫ ਨੌ ਬੰਦੇ ਹੈ,
ਹਮ,
ਦੋ ਦਿਨ ਪਹਿਲਾਂ ਮੇਅਰ ਦੀ ਚੋਣ ਹੋਈ ਹੈ ਤੇ ਉਹਦੇ 'ਚ ਸਿਰਫ ਪੰਦਰਾਂ ਬੰਦੇ ਹੀ ਭੁਗਤੇ ਹੈ, ਤਾਂ ਮੈਂ ਆਪਦੀ ਇੱਕ ਜ਼ਿੰਮੇਵਾਰੀ ਸਮਝਦਾ ਹੋਇਆ ਅਸਤੀਫਾ ਦਿੱਤਾ। ਮੇਰੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ, ਨਾ ਮੇਰੀ ਮੇਅਰ ਜੋ ਪਦਮਜੀਤ ਮਹਿਤਾ ਬਣੇ ਨੇ ਉਹਦਾ ਬਾਪ ਹੈ, ਸਭ ਮੇਰੇ ਬੜੇ ਸ਼ਹਿਰ ਦਾ ਹਰ ਇੱਕ ਨਾਗਰਿਕ ਹੈ ਜਿਹੜਾ ਮੇਰਾ ਬਹੁਤ ਸਤਿਕਾਰਤ ਹੈ, ਕਿਉਂਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਲੋਕਾਂ ਦੇ ਵਿੱਚ ਹੈ ਤੇ ਲੋਕਾਂ ਲਈ ਹੀ ਤੁਸੀਂ ਹਾਊਸ 'ਚ ਦੇਖਦੇ ਹੋ ਹਮੇਸ਼ਾ ਲੜਾਈ ਲੜਦਾ ਹੈ। ਇਹ ਜਿਹੜੀ ਨਗਰ ਨਿਗਮ ਹੈ, ਇਹ ਮੇਰੇ ਲਈ ਇੱਕ ਪਵਿੱਤਰ ਮੰਦਰ, ਮਸਜਿਦ, ਗੁਰਦੁਆਰਾ, ਜੋ ਮਰਜ਼ੀ ਲਾ ਲਓ, ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈ ਤੇ ਇਹਦੀ ਹੋਂਦ ਲਈ ਮੈਂ ਹਮੇਸ਼ਾ ਖੜ੍ਹਿਆ।
ਭਾਵੇਂ ਅਕਾਲੀ ਦਲ ਦੇ ਵਿੱਚ ਸੀ, ਭਾਵੇਂ ਕਾਂਗਰਸ 'ਚ। ਕੋਈ ਵੀ ਇਹੋ ਜਿਹਾ ਤੁਸੀਂ ਵਕਤ ਨਹੀਂ, ਸਾਰੀ ਟੋਟਲ ਤੁਸੀਂ ਉੱਦਣ ਦੇ ਹਾਊਸ ਦੇ ਵਿੱਚ ਕਾਰਵਾਈ ਸੁਣਦੇ ਹੋਗੇ, ਜਿਹੜੀ ਵੀ ਕੋਈ ਗੱਲ ਨਿਗਮ ਦੇ ਖਿਲਾਫ ਜਾਂਦੀ ਹੈ, ਬਠਿੰਡੇ ਦੇ ਲੋਕਾਂ ਦੇ ਖਿਲਾਫ ਹੁੰਦੀ ਹੈ ਜਾਂ ਕੋਈ ਫਾਈਨੈਂਸ਼ੀਅਲ ਲਾਸ ਹੋਣ ਵਾਲੀ ਹੁੰਦੀ ਹੈ, ਤਾਂ ਮੈਂ ਆਪਣੀ ਹਰ ਕੋਸ਼ਿਸ਼ ਕੀਤੀ ਹੈ ਉਸ ਨੂੰ ਬਚਾਉਣ ਲਈ। ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ, ਉਹ ਇੱਥੇ ਨਹੀਂ ਆਪਾਂ ਕਰਦੇ ਚੰਗੇ ਲੱਗਦੇ। ਉਹਦੇ ਨਾਲ ਜਿਹੜੀ ਪਾਰਟੀ ਦੇ ਵਿੱਚ ਮੈਂ ਹੁੰਦਾ ਸੀ ਤਾਂ ਕੁਝ ਨਾਰਾਜ਼ਗੀਆਂ ਵੀ ਮੈਂ ਝੱਲਦਾ ਸੀ ਇਸ ਗੱਲ ਤੇ। ਤਾਂ ਇਹ ਜੋ ਐਪੀਸੋਡ ਹੋਇਆ ਤਾਂ ਉੱਥੋਂ ਮੈਂ ਆਪ ਆਪਦੀ ਨਿੱਜੀ ਹੈਸੀਅਤ ਦੇ ਨਾਲ ਅਸਤੀਫਾ ਦਿੱਤਾ ਹੈ। ਹਾਲਾਂਕਿ ਬਹੁਤ ਸਾਰੇ ਕਾਉਂਸਲਰਾਂ ਨੇ ਇਹ ਗੱਲ ਮੈਨੂੰ ਕਹੀ, ਉਹਨਾਂ ਦੇ ਪਰਿਵਾਰਾਂ ਨੇ ਇਹ ਗੱਲ ਕਹੀ ਕਿ ਅਸੀਂ ਤੁਹਾਡੇ ਤਾਂ ਨਾਲ ਹੀ ਹਾਂ, ਠੀਕ ਹੈ। ਜਿਹੜੇ ਉੱਥੇ ਮੌਕੇ ਤੇ ਹਾਜ਼ਰ ਸੀਗੇ ਜਿੱਦਣ ਇਹ ਦਸਤਖਤ ਕਰਾਏ ਗਏ ਮੇਅਰ ਦੀ ਚੋਣ ਵਾਲੇ ਦਿਨ, ਤਾਂ ਉਹਨਾਂ ਚੋਂ ਵੀ ਦਸ ਬਾਰਾਂ ਬੰਦਿਆਂ ਨੇ ਦਸਤਖਤ ਨਹੀਂ ਕੀਤੇ ਵੀ ਮਾਸਟਰ ਜੀ ਦੇ ਖਿਲਾਫ ਨਹੀਂ ਅਸੀਂ ਜਾ ਸਕਦੇ। ਸੋ ਮੈਂ ਇਸ ਗੱਲ ਦਾ ਕਿਸੇ ਤੇ ਨਹੀਂ ਕੋਈ ਇਲਜ਼ਾਮ ਲਾਉਂਦਾ ਹਾਂ, ਨਾ ਮੈਂ ਪਾਰਟੀ ਤੇ ਲਾਉਣਾ। ਪਾਰਟੀ ਨੇ ਨਹੀਂ ਸੰਭਾਲਿਆ ਸਿਸਟਮ, ਉਹ ਪਾਰਟੀ ਦਾ ਕੰਮ ਸੀ। ਆਪਾਂ ਪਾਰਟੀ ਨੂੰ ਅਗਾਹ ਕੀਤਾ ਵੀ ਆਹ ਕੁਛ ਐਕਟੀਵਿਟੀਆਂ ਹੋ ਰਹੀਆਂ, ਸੰਭਾਲ ਲਓ ਆ ਕੇ। ਜਿੱਤਦੇ ਹਾਰਦੇ ਉਹ ਨਹੀਂ ਕੋਈ ਗੱਲ ਹੁੰਦੀ। ਸੋ ਅਜਿਹਾ ਕੁਛ ਚੱਲਦਾ ਹੀ ਰਹਿੰਦਾ ਸਿਆਸਤ ਦੇ ਵਿੱਚ, ਸਦਾ ਪਰਮਾਨੈਂਟ ਕਿਸੇ ਦੀ ਨਹੀਂ ਹੈ। ਸੋ ਮੈਂ ਆਪਦੀ ਨਿੱਜੀ ਹੈਸੀਅਤ ਦੇ ਵਿੱਚ ਇਹ ਅਸਤੀਫਾ ਦਿੱਤਾ ਹੈਗਾ ਤਾਂ ਕਿ ਲੋਕਾਂ ਦੇ ਵਿੱਚ ਇਹ ਛਵੀ ਨਾ ਬਣੇ ਵੀ ਯਾਰ ਜਦੋਂ ਇਹਨਾਂ ਕੋਲ ਮੈਜੋਰਟੀ ਹੈ ਨਹੀਂ ਤਾਂ ਕਿਉਂ ਕੁਰਸੀਆਂ ਤੇ ਬੈਠੇ ਹੈਗੇ। ਉਹ ਪ੍ਰਵਾਨ ਹੋਵੇ ਨਾ ਪ੍ਰਵਾਨ ਹੋਵੇ, ਉਹ ਅਗਲੀ ਗੱਲ ਹੈ।
ਮੈਜੋਰਟੀ ਹੈਗੀ ਸੀ ਤੁਹਾਡੇ ਕੋਲ, ਮੈਜੋਰਟੀ ਮੈਜੋਰਟੀ ਹੈਗੀ ਸੀ ਤੁਹਾਡੇ ਕੋਲ ਮਾਸਟਰ ਜੀ, ਕੀ ਇੱਕੋ ਦਮ ਹੀ ਜਿਹੜਾ ਚੇਂਜ ਹੋਇਆ, ਇੱਕੋ ਦਮ ਹੀ ਆ ਕੇ ਲੱਗਦਾ ਤੁਹਾਡੇ ਕੋਲ?
ਤੇ ਮੈਂ ਨਾ ਜੋ ਜਦੋਂ ਮੈਂ ਪਰਿਵਾਰਾਂ ਦੇ ਵਿੱਚ ਵਿਚਰਿਆ ਪੰਜ ਸੱਤ ਦੇ ਵਿੱਚ, ਤਾਂ ਉੱਥੇ ਮੈਂ ਦੇਖਿਆ ਵੀ ਯਾਰ ਮੇਰੇ ਕਰਕੇ ਦਿਮਾਗੀ ਬੋਝ ਇਹਨਾਂ ਪਰਿਵਾਰਾਂ ਤੇ ਪਊਗਾ, ਇਹਨਾਂ ਵਿਅਕਤੀਆਂ ਤੇ ਪਊਗਾ ਕਿ ਇਹਨਾਂ ਦਾ ਜਦੋਂ ਕੱਲ੍ਹ ਉੱਥੇ ਖੜ ਕੇ ਆਏ ਆ ਦੂਸਰੇ ਪਾਸੇ, ਅੱਜ ਮੇਰੇ ਵੱਲ ਆਉਣਗੇ, ਤਾਂ ਇਹਨਾਂ ਪਰਿਵਾਰਾਂ ਦੀ ਛਵੀ ਮੈਂ ਨਾ ਘੱਟੋ ਘੱਟ ਖਰਾਬ ਹੋਣ ਦੇਵਾਂ।
ਹਾਂਜੀ।
ਸੋ ਮੈਂ ਬੜਾ ਇੱਕ ਸੈਂਸਿਟਿਵ ਜਿਹਾ ਬੰਦਾ ਹੈਗਾ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਵਿਅਕਤੀ ਤੋਂ ਬਲੈਕਮੇਲ ਹੋਇਆ ਨਹੀਂ, ਨਾ ਮੈਂ ਕਦੇ ਕਰਿਆ। ਤੁਹਾਨੂੰ ਪਤਾ ਹੈ ਸਾਰਾ ਆਪਣਾ ਜੋ ਜੀਵਨ ਹੈ ਉਹ ਸਾਹਮਣੇ,
ਮਤਲਬ ਕੋਈ ਦਾਗ ਨਹੀਂ।
ਕਿਉਂਕਿ ਪਹਿਲੀ ਗੱਲ ਤਾਂ ਮੈਂ ਇੱਕ ਮਹਿਕਮੇ ਇਹੋ ਜਿਹੇ ਤੋਂ ਆਇਆ ਜਿਹਦੀ ਡਿਊਟੀ ਮੋਰਲ ਹੁੰਦੀ ਹੈ ਕਿ ਬੱਚਿਆਂ ਨੂੰ ਸਿੱਖਿਆ ਦੇਣੀ, ਉਹਨਾਂ ਨੂੰ ਸਦਾਚਾਰਕ ਗੱਲਾਂ ਸਿਖਾਉਣੀਆਂ। ਉਸ ਤੋਂ ਬਾਅਦ ਨਿਗਮ ਚ ਆਇਆ ਤਾਂ ਮੈਨੂੰ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਆਪਣੇ ਆਪ ਮੂਹਰੇ ਖੜ੍ਹ ਕੇ ਚੋਣਾਂ ਲੜਦੇ ਆ। ਮੈਂ ਸੈਂਕੜਿਆਂ ਦੇ ਵਿੱਚ ਮੁਲਾਜ਼ਮਾਂ ਦੇ ਜਿਹੜੇ ਹੈਗੇ ਮੁਲਾਜ਼ਮ ਵਰਗ ਹੈ, ਭਾਵੇਂ ਉਹ ਕਿਸੇ ਵੀ ਡਿਪਾਰਟਮੈਂਟ ਦਾ, ਤਾਂ ਸੈਂਕੜਿਆਂ ਦੇ ਵਿੱਚ ਮੈਂ ਉਹਨਾਂ ਦੇ ਕੰਮ ਕੀਤੇ ਹੈ, ਆਮ ਲੋਕਾਂ ਦੇ ਕੰਮ ਕੀਤੇ ਹੈ। ਕੋਈ ਇੱਕ ਵੀ ਬੰਦਾ ਇਹੋ ਜਿਹਾ ਲਿਆਓ ਵੀ ਜਿਹਤੋਂ ਮੈਂ ਕਦੇ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਬੈਨੀਫਿਟ ਲਿਆ ਹੋਵੇ। ਮੈਂ ਭਾਵੇਂ ਅਕਾਲੀ ਦਲ 'ਚ ਰਿਹਾ, ਮੈਂ ਆਪਦੇ ਪਰਿਵਾਰ ਲਈ, ਆਪਦੇ ਬੱਚਿਆਂ ਲਈ, ਹਾਲਾਂਕਿ ਬੀਬਾ ਹਰਸਿਮਰਤ ਤੋਂ, ਸੁਖਬੀਰ ਬਾਦਲ ਤੋਂ, ਸਰੂਪ ਸਿੰਗਲਾ ਤੋਂ ਲੋਕਾਂ ਦੇ ਅਨੇਕਾਂ ਕੰਮ ਕਰਾਏ, ਵੱਡੇ ਵੱਡੇ ਕੰਮ ਕਰਾਏ, ਪਰ ਮੈਂ ਆਪਣੇ ਲਈ ਪਰਮਾਤਮਾ ਨੇ ਮੇਰੇ ਤੇ ਕਦੇ ਦਿਨ ਹੀ ਨਹੀਂ ਲੈਂਦਾ। ਮੈਨੂੰ ਕਦੇ ਵੀ ਆਪਦੇ ਕੰਮ ਲਈ ਕਿਸੇ ਨੂੰ ਕਹਿਣਾ ਪਾਉਣਾ ਪਵੇ, ਕਦੇ ਕਿਸੇ ਤੋਂ ਫੋਨ ਕਰਾਉਣਾ ਪਵੇ। ਸੋ ਫਿਰ ਮਨ ਸਾਹਿਬ ਮਨਪ੍ਰੀਤ ਸਿੰਘ ਬਾਦਲ ਰਹੇ, ਤਾਂ ਉਹਨਾਂ ਨੇ ਵੀ ਮੇਰਾ ਕਦੇ ਕੋਈ ਕੰਮ ਨਹੀਂ ਮੋੜਿਆ, ਉਹਨਾਂ ਨੇ ਮੈਨੂੰ ਇੱਥੇ ਬਿਠਾਇਆ, ਪਰੰਤੂ ਮੈਂ ਆਪਦੇ ਲਈ ਕਦੇ ਵੀ ਕਿਸੇ ਤੋਂ ਕੁਛ ਮੰਗਿਆ ਨਹੀਂ। ਸੋ ਮੈਨੂੰ ਇਹ ਗੱਲ ਲੱਗੀ ਕਿ ਯਾਰ ਮੈਨੂੰ ਕਿਸੇ ਦੀ ਛਵੀ ਖਰਾਬ ਨਹੀਂ ਕਰਨੀ ਚਾਹੀਦੀ, ਵੀ ਅੱਜ ਇੱਧਰ ਸੀ ਕੱਲ੍ਹ ਉੱਧਰ ਨੂੰ ਜਾ ਵੜਿਆ, ਤਾਂ ਬੈਟਰ ਹੈ ਕਿ ਮੈਨੂੰ ਆਪਦਾ ਤਿਆਗ ਦਿਖਾਉਣਾ ਚਾਹੀਦਾ ਹੈ। ਤੇ ਜੋ ਕੀਤਾ ਮੈਂ ਸਿਰਫ ਆਪਣੀ ਮਨਮਰਜ਼ੀ ਨਾਲ ਕੀਤਾ, ਇਸ ਗੱਲ 'ਚ ਕੋਈ ਰੌਲਾ ਨਹੀਂ। ਪਾਰਟੀ ਮੇਰੀ ਪਿੱਠ ਤੇ ਖੜ੍ਹੀ ਸੀ ਵੀ ਅਸੀਂ ਕਰਾਂਗੇ, ਪਰ ਮੈਨੂੰ ਇਹ ਲੱਗਿਆ ਵੀ ਯਾਰ ਨਹੀਂ। ਸੋ ਹੁਣ ਇਹ ਹਾਊਸ ਦੇ ਪਟਲ ਤੇ ਹੈ ਅਸਤੀਫਾ, ਉਹ ਮੇਅਰ ਸਾਹਿਬ ਕੋਲੇ ਪਹੁੰਚ ਗਿਆ ਹੋਊਗਾ ਮੇਰਾ ਖਿਆਲ ਹੈ। ਡੀ ਸਾਹਿਬ ਨੂੰ ਮੈਂ ਦੇ ਆਇਆ ਸੀਗਾ, ਸਰਕਾਰ ਨੂੰ ਉਹਨਾਂ ਨੇ ਭੇਜਣਾ ਕਿ ਕੀ ਕਰਨਾ, ਮੈਨੂੰ ਉਸ ਜਾਣਕਾਰੀ ਨਹੀਂ। ਸ਼ਾਇਦ ਹਾਊਸ ਤੋਂ ਮਨਜ਼ੂਰੀ ਹੁੰਦੀ ਹੋਵੇ ਜਾਂ ਨਾ ਮਨਜ਼ੂਰ ਕਰਾਉਣਾ ਹੁੰਦਾ ਹੋਵੇ, ਮੈਨੂੰ ਜਾਣਕਾਰੀ ਨਹੀਂ। ਮਤਲਬ ਮੈਂ ਆਪਣੇ ਵੱਲੋਂ ਅਸਤੀਫਾ ਜਿਹੜਾ ਦਿੱਤਾ ਹੈ, ਮੈਂ ਬਿਲਕੁਲ ਆਪਦਾ ਨਿੱਜੀ ਆਪਦੀ ਛਵੀ ਨੂੰ ਖਾਤਰ ਜਾਂ ਲੋਕਾਂ ਦੇ ਵਿੱਚ ਮੈਂ ਇਹ ਗੱਲ ਨਾ ਜਾਵੇ, ਕਿਉਂਕਿ ਨੋ ਡਾਊਟ ਐਮਸੀ ਸਾਹਿਬਾਨ ਦੀ ਛਵੀ ਲੋਕਾਂ ਦੇ ਵਿੱਚ ਖਰਾਬ ਹੋਈ ਹੈ। ਹਾਂ, ਪਾਰਟੀ ਖੜ੍ਹ ਕੇ ਬਰਾਬਰ ਲੜ ਲੈਂਦੀ, ਕ੍ਰਾਸ VOTING ਦੋ ਚਾਰ ਹੋ ਜਾਂਦੀਆਂ, ਮੇਅਰ ਬਣ ਜਾਂਦਾ ਪਦਮਜੀਤ ਮਹਿਤੇ, ਤਾਂ ਉਹਦੇ ਨਾਲ ਛਵੀ ਨੇ ਖਰਾਬ ਨਹੀਂ ਹੋਣਾ ਸੀ। ਕਿ ਅਕਸਰ ਦੁਨੀਆਂਦਾਰੀ ਹੈ, ਕ੍ਰਾਸ VOTING ਉਹ ਪਾਰਲੀਮੈਂਟ ਤੋਂ ਲੈ ਕੇ ਹੁੰਦੀ ਆਉਂਦੀ ਹੈ, ਪਰੰਤੂ ਜੋ ਕੁਛ ਵਰਤਾਰਾ ਹੋਇਆ ਉਹਦੇ ਨਾਲ ਐਮਸੀਜ਼ ਦੀ ਛਵੀ ਤੇ ਅਸਰ ਪਿਆ ਪਾਰਟੀਕੂਲਰਲੀ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਸੀ, ਕਿਸੇ ਵੀ ਗਰੁੱਪ ਦਾ ਸੀ। ਤਾਂ ਮੈਂ ਆਪਣੇ ਆਪ ਨੂੰ ਬਚਾਉਣ ਲਈ ਕਿ ਮੈਂ ਯਾਰ ਉਸ ਗਰੁੱਪ ਦੇ ਵਿੱਚ ਨਹੀਂ ਹੈ। ਮੈਂ ਆਪਣੀ ਕੁਰਸੀ ਨੂੰ ਤਿਆਗ ਤਿਆਗਿਆ ਸਿਰਫ ਇਸ ਕਰਕੇ ਵੀ ਯਾਰ ਮੈਂ ਨਾ ਹਾਰਸ ਟ੍ਰੇਡਿੰਗ ਵਾਲਾ ਨਹੀਂ ਹੈ, ਮੈਂ ਕਿਸੇ ਦੇ ਬੋਝ ਤੇ ਨਹੀਂ ਪਾਉਣਾ, ਨਾ ਮੈਂ ਕਿਸੇ ਨੂੰ ਕੋਈ ਇਹ ਪ੍ਰੀਖਿਆ ਦੇ ਵਿੱਚ ਪਾਉਣਾ ਹੈਗਾ।
ਇੱਕ ਮਲਾਲ ਹੈਗਾ ਤੁਹਾਨੂੰ, ਜਿਹੜੇ ਤੁਹਾਡੇ ਨਾਲ ਕਾਉਂਸਲਰ ਇੱਥੇ ਬੈਠਦੇ ਹੁੰਦੇ ਸੀ, ਖਚਾ ਖਚ ਭਰਿਆ ਹੁੰਦਾ ਸੀ ਇਹ ਦਫ਼ਤਰ ਤੁਹਾਡਾ, ਤਕਰੀਬਨ ਸਾਰੇ ਇੱਥੇ ਹੀ ਲੰਚ ਕਰਦੇ ਸੀ, ਇੱਥੇ ਹੀ ਅਹ, ਨਾਸ਼ਤਾ ਕਰਦੇ ਸੀ, ਬਹੁਤ ਬੰਦੇ ਸੀ। ਅੱਜ ਕੋਈ ਵੀ ਬੰਦਾ ਤੁਹਾਡੇ ਨਾਲ ਨਹੀਂ ਖੜਾ, ਕੋਈ ਬੰਦੇ ਨੇ ਤੁਹਾਡੇ ਤੇ ਸਾਥ ਨਹੀਂ ਦਿੱਤਾ। ਕਾਉਂਸਲਰ ਆ ਜਿੱਤ ਕੇ ਆਏ, ਲੋਕਾਂ ਨੂੰ ਉਹਨਾਂ ਨੇ ਵੀ ਜਵਾਬ ਦੇਣਾ। ਠੀਕ ਹੈ, ਲੋਕਾਂ ਤੁਸੀਂ ਕੀ ਲੱਗਦਾ ਹੈ ਮਲਾਲ ਹੈਗਾ ਤੁਹਾਨੂੰ?
ਨਹੀਂ, ਇਹ ਦੇਖੋ ਦੇਖੋ ਦੇਖੋ
ਕਿਉਂ?
ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਪਹਿਲੀ ਗੱਲ ਤਾਂ ਇਹ ਗੱਲ ਨਹੀਂ ਹੈ ਵੀ ਕੋਈ ਮੇਰੇ ਨਾਲ ਨਹੀਂ ਖੜਾ।
ਹਮ,
ਠੀਕ ਹੈ, ਮੈਂ ਉਹਨਾਂ ਨੂੰ ਖੜਨ ਦਾ ਮੌਕਾ ਨਹੀਂ ਦਿੱਤਾ, ਇਸ ਗੱਲ 'ਚ ਕੋਈ ਰਾਏ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਜਿਹੜੀ ਕਹੀ ਹੈ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਇਹ ਗੱਲ ਹੋਈ ਵੀ ਅਸੀਂ ਇੱਕ ਕਿਸੇ ਇੱਕ ਜੀ ਕੁਛ ਕਹਿੰਦਾ ਸੀ, ਦੂਜਾ ਕੁਛ ਕਹਿੰਦਾ ਸੀ, ਤਾਂ ਮੈਂ ਇਸ ਕਿਸਮ ਦੀ ਵਰਤਾਰੇ ਤੋਂ ਰੋਕਿਆ।
ਅੱਛਾ।
ਮੈਂ ਤਾਂ ਖੁਦ ਤੁਹਾਨੂੰ ਕਹਿ ਰਿਹਾ ਵੀ ਮੈਂ ਕਾਉਂਸਲਰਾਂ ਨੂੰ ਇਸ ਟੈਸਟ 'ਚ ਹੀ ਨਹੀਂ ਪਾਉਣਾ ਚਾਹੁੰਦਾ ਸੀ ਕਿ ਮੇਰੀ ਖਾਤਰ ਯਾਰ ਉਹ ਬਿਲਕੁਲ ਭਲਾ ਕਿਸੇ ਦਾ ਨਹੀਂ ਹੈ, ਤਾਂ ਮੈਂ ਸਿਰਫ ਖੜਨ ਵਾਲੀ ਤੇ ਨਾ ਖੜਨ ਵਾਲੀ ਤੇ ਇਹਦੇ ਵਿੱਚ ਕੋਈ ਰੌਲਾ ਹੀ ਨਹੀਂ।
ਮਤਲਬ ਤੁਸੀਂ ਉਹਨਾਂ ਦਾ ਭਲਾ ਸੋ- ਹਮ,
ਨਾ ਮੈਂ ਪਾਰਟੀ ਨੂੰ ਕਹਾਂ ਵੀ ਮੇਰੇ ਨਾਲ ਨਹੀਂ ਖੜੀ ਜਾਂ ਕਿਸੇ ਨਾਲ ਖੜੀ ਹੈ। ਮਤਲਬ ਮੇਰੇ ਮਨ ਨੂੰ ਜਚਿਆ ਵੀ ਯਾਰ ਇਹ ਵਰਤਾਰਾ ਗਲਤ ਹੋਇਆ ਬਠਿੰਡੇ ਦੇ ਵਿੱਚ, ਪਹਿਲੀ ਵਾਰੀ ਹੋਇਆ, ਤਾਂ ਆਪਾਂ ਘੱਟੋ ਘੱਟ ਉਸ ਵਰਤਾਰੇ ਦੇ ਆਪ, ਕਿਉਂਕਿ ਮੇਰੀ ਨਾ ਇੱਕ ਬੜੀ ਖੁਦਦਾਰ ਜਿਹਾ ਬੰਦਾ ਮੈਂ, ਮੇਰੀ ਇੱਕ ਆਦਤ ਹੈ ਵੀ ਮੈਂ ਕਦੇ ਕਿਸੇ ਤੇ ਕਿਉਂ ਕਿੰਤੂ ਨਹੀਂ ਕਰਦਾ। ਮੈਂ ਸਿਰਫ ਇਹ ਚਾਹੁੰਦਾ ਵੀ ਯਾਰ ਤੁਸੀਂ ਆਪਦੇ ਆਪ ਨੂੰ ਠੀਕ ਰੱਖੋ, ਤਾਂ ਕੋਈ ਦੋ ਪਰਸੈਂਟ, ਪੰਜ ਪਰਸੈਂਟ, ਦਸ ਪਰਸੈਂਟ ਲੋਕ ਤੁਹਾਨੂੰ ਦੇਖ ਕੇ, ਕਿਉਂਕਿ ਲੀਡਰ ਇੱਕ ਰੋਲ ਮਾਡਲ ਹੁੰਦਾ ਹੈ, ਉਹ ਲੋਕਾਂ ਦਾ ਰੋਲ ਮਾਡਲ ਹੁੰਦਾ ਹੈ। ਬੱਚਿਆਂ ਨੇ, ਲੋਕਾਂ ਨੇ ਉਹ ਤੋਂ ਸਿੱਖਿਆ ਲੈਣੀ ਵੀ ਆਹ ਬਖਸ਼ੀ ਇਹ ਹਿਸਟਰੀ ਬਣਦੀ ਹੈ, ਇਹ ਇਤਿਹਾਸ ਦੇ ਵਿੱਚ ਗੱਲਾਂ ਆਉਂਦੀਆਂ। ਬਠਿੰਡੇ ਦੀ ਇਹ ਕੋਈ ਅੱਜ ਜਿਹੜੀ ਇਹ ਵਰਤਾਰਾ ਹੋਇਆ, ਅੱਜ ਹੋ ਕੇ ਖਤਮ ਨਹੀਂ ਹੋ ਜਾਣਾ। ਜਾਂ ਚੋਣਾਂ 'ਚ ਜਾਓਗੇ ਤੁਸੀਂ ਦੇਖੋਗੇ ਕੀ ਕੀ ਕੁਛ ਗੱਲਾਂ ਹੋਣਗੀਆਂ। ਠੀਕ ਹੈ, ਸੋ ਕਿਸੇ ਤੇ ਮੈਨੂੰ ਕੋਈ ਮਲਾਲ ਨਹੀਂ ਹੈ। ਨਾ ਮੈਂ ਇਹ ਕਹਾਂ ਵੀ ਮੇਰੇ ਕੋਲ ਜਿਹੜੇ ਐਮਸੀ ਨਾਲ ਖੜੇ ਸੀ ਉਹ ਮੇਰੇ ਨਾਲ, ਕਿਉਂਕਿ ਮੈਂ ਤਾਂ ਮੌਕਾ ਹੀ ਨਹੀਂ ਦਿੱਤਾ ਖੜਨ ਦਾ।
ਹਮ,
ਠੀਕ ਹੈ, ਸਾਈਨ ਕਰਤੇ ਅਗਲਿਆਂ ਨੇ, ਉਹ ਕੋਈ ਸੌ ਜਿਸ ਪ੍ਰੈਸ਼ਰ 'ਚ ਅਗਲੇ ਗਏ ਸੀ ਉੱਥੇ ਬੈਠਿਆਂ ਨੇ ਸਾਈਨ ਕਰਤੇ। ਉਹਨਾਂ 'ਚੋਂ ਵੀ ਪੰਜ ਸੱਤ ਦਾ ਮਤਲਬ ਇਹ ਸੀਗਾ ਵੀ ਯਾਰ ਅਸੀਂ ਭਾਵੇਂ ਸਾਨੂੰ ਸਾਈਨ ਕਰਨੇ ਪੈ ਗਏ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਕਿਉਂ ਹੋਇਆ। ਚਲੋ ਉਹ ਨਹੀਂ ਆਪਾਂ ਕਹਿੰਦੇ, ਪਤਾ ਤਾਂ ਹੋਣਾ ਉੱਥੇ ਜਿੱਥੇ ਬੰਦਾ ਬੈਠਾ ਹੁੰਦਾ ਸਿਸਟਮ ਦੇ ਵਿੱਚ, ਜਿਹੜੇ ਜੁਗਾੜ ਦੇ ਵਿੱਚ, ਤਾਂ ਉਹਨੂੰ ਉਹ ਕਰਨਾ ਪੈਂਦਾ। ਸੋ ਮੈਂ ਸਿਰਫ ਇਸ ਕਰਕੇ ਵੀ ਯਾਰ ਆਪਣੇ ਪਿੱਛੇ ਇੱਕ ਦੋ ਗਰੁੱਪ ਨਾ ਬਣਨ
ਹਮ, ਹਮ,
ਵੀ ਆਹ ਖੜਾ ਆਹ ਨਹੀਂ ਖੜਾ। ਸੋ ਉਸ ਕਰਕੇ ਇਹ ਅਸਤੀਫਾ ਦਿੱਤਾ। ਹੁਣ ਵੀ ਜੇ ਅਸਤੀਫਾ ਹਾਊਸ 'ਚ ਵੀ ਆਊਗਾ ਤਾਂ ਮੈਂ ਉਦੋਂ ਹਾਜ਼ਰ ਨਹੀਂ ਹੋਊਂਗਾ।
ਅੱਛਾ।
ਤਾਂ ਕਿ ਯਾਰ ਮੇਰੀ ਕੋਈ ਝੇਪ ਮੰਨ ਕੇ ਮੇਰੇ ਨਾਲ ਨਾ ਖੜੇ, ਉਹਦੇ ਆਪ ਦੀ ਕੋਈ ਜੇ ਆਤਮਾ ਦੀ ਵੋਟ ਆਊਗੀ, ਜੋ ਮਰਜ਼ੀ ਕਰੇ। ਉਸ ਦਿਨ VOTING ਦੌਰਾਨ ਮੈਂ ਹਾਜ਼ਰ ਨਹੀਂ ਰਹੂੰਗਾ, ਟੂ ਬੀ ਕਲੀਅਰ।
ਮਾਸਟਰ ਜੀ, ਕੋਈ ਦਿਲ 'ਚ ਗੱਲ ਲੱਗ ਰਹੀ ਹੈ ਤੁਹਾਡੇ। ਤੁਸੀਂ ਕਿਹਾ ਕੁਰਸੀ ਨੂੰ ਮੈਂ ਜਵਾਬ ਦਿੱਤਾ ਹੈਗਾ, ਕੌਂਸਲਰ ਵੀ ਚਲੇ ਜਾਂਦੇ ਆ ਪਾਰਟੀਆਂ ਛੱਡ ਕੇ। ਕਿਸ ਤਰ੍ਹਾਂ ਦੇ ਦੋ ਭਵਿੱਖ ਕਿੱਥੇ ਹੈ ਕਾਂਗਰਸ ਦਾ ਜੇ ਇਸ ਤਰ੍ਹਾਂ?
ਫਿਰ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਵੀ ਕਾਂਗਰਸ ਦਾ ਮੇਰੇ ਕੋਲੇ ਕੋਈ ਅਹੁਦਾ ਨਹੀਂ, ਠੀਕ ਹੈ। ਭਵਿੱਖ ਕਾਂਗਰਸ ਸੌ ਸਾਲ ਦੀ ਚੱਲ ਰਹੀ ਹੈ, ਸੋ ਇਹ ਉਤਰਾਅ ਚੜ੍ਹਾਅ ਤਾਂ ਹੁੰਦੇ ਰਹਿੰਦੇ ਆ, ਕੋਈ ਖਾਸ ਗੱਲ ਨਹੀਂ ਹੈ। ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਆ, ਇਹਦੇ 'ਚ ਨਹੀਂ ਕੋਈ ਰੌਲਾ ਹੈ। ਕੋਈ ਕਾਂਗਰਸ ਇਹ ਨਹੀਂ ਵੀ ਕੋਈ ਏਡੀ ਕੋਈ ਮਾੜੀ ਪਾਰਟੀ ਹੈ ਜਾਂ ਕੋਈ ਹੋਰ ਪਾਰਟੀ ਚੰਗੀ ਹੈ। ਸੋ ਇਹ ਲੋਕਾਂ ਦਾ ਜਿਹੜਾ ਵਤੀਰਾ ਹੈ, ਉਹ ਵੀਹ ਦਸ ਪੰਦਰਾਂ ਵੀਹ ਪਰਸੈਂਟ ਲੋਕਾਂ ਨੇ ਇੱਧਰ ਉੱਧਰ ਡਿਸਸੈਟੀਸਫਾਈਡ ਹਰ ਇੱਕ ਬੰਦੇ ਦੇ ਕੰਮ ਤੋਂ ਹੋਣਾ ਹੁੰਦਾ।
ਤੁਸੀਂ
ਮੈਂ ਵੀ ਬੜੇ ਕੰਮ ਕੀਤੇ, ਬਹੁਤ ਸਾਰੇ ਇਹੋ ਜਿਹੇ ਬੰਦੇ ਮੈਥੋਂ ਵੀ ਹੋਣਗੇ ਜਿਹੜੇ ਸੈਟੀਸਫਾਈਡ ਨਹੀਂ ਹੈ, ਤਾਂ ਉਹ ਕੋਈ ਗੱਲ ਨਹੀਂ ਹੈ।
ਤੁਸੀਂ ਪਾਰਟ ਹੁਣ ਰਾਜਨੀਤੀ ਦਾ, ਤੁਸੀਂ ਰਾਜਨੀਤੀ 'ਚ ਰਹੋਗੇ ਜਾਂ ਛੱਡੋਗੇ ਰਾਜਨੀਤੀ 'ਚ?
ਦੇਖੋ, ਰਾਜਨੀਤੀ ਦੇ ਵਿੱਚ ਮੈਂ ਹੈਗਾ, ਠੀਕ ਹੈ, ਰਹੂੰਗਾ, ਪਰ ਐਮਸੀ ਦੀ ਚੋਣ ਇਹ ਤੋਂ ਬਾਅਦ ਮੈਂ ਨਹੀਂ ਲੜੂ।
ਕਾਰਨ
ਐਮਸੀ ਦੀ ਚੋਣ?
ਇਹ ਤੋਂ ਬਾਅਦ ਨਹੀਂ ਲੜੂ।
ਕਾਰਨ
ਕਾਰਨ ਵੀਹ ਸਾਲ ਹੋ ਗਏ, ਕਿਸੇ ਨੂੰ ਨਵੇਂ ਉੱਥੇ ਚਿਹਰੇ ਨੂੰ ਮੌਕਾ ਦੇਵਾਂਗੇ ਯਾਰ। ਭਾਵੇਂ ਇਸ ਗੱਲ 'ਚ ਸੌ ਪਰਸੈਂਟ ਹੈ ਵੀ ਲੋਕ ਮੇਰੇ ਇਲਾਕੇ ਦੇ ਮੇਰੇ ਨਾਲ ਅੱਜ ਵੀ। ਮੈਂ ਇਹ ਅੱਜ ਨਹੀਂ ਕਹਿੰਦਾ, ਮੈਂ ਤੁਹਾਨੂੰ ਅੱਜ ਨਹੀਂ ਮੈਂ ਕਿਹਾ, ਕੋਈ ਐਸ ਐਪੀਸੋਡ ਤੋਂ ਨਹੀਂ ਕਿਹਾ। ਮੈਂ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਹ ਗੱਲ ਕਹਿਤੀ ਸੀ, ਬੇਸ਼ੱਕ ਜਾ ਕੇ ਉੱਥੇ ਪੁੱਛ ਲਿਓ ਪਾਰਕ ਪਾਰਕਾਂ 'ਚ ਜਿੰਨੇ ਮੇਰੇ ਨਾਲ ਪੱਚੀ ਤੀਹ ਮਤਲਬ ਮੇਨ ਵਰਕਰ ਆ ਉੱਥੇ, ਤਾਂ ਉਹਨਾਂ ਨੂੰ ਮੈਂ ਇਹ ਗੱਲ ਛੇ ਮਹੀਨੇ ਪਹਿਲਾਂ ਕਹਿ ਚੁੱਕਿਆ ਵੀ ਆਪਾਂ ਹੁਣ ਕੋਈ ਨਵਾਂ ਚਿਹਰਾ ਲੱਭਣਾ, ਤਾਂ ਮੈਂ ਐਮਸੀ ਦੀ ਚੋਣ ਨਹੀਂ ਲੜਾਂ।
ਕਿਸੇ ਹੋਰ ਪਾਰਟੀ ਦੇ ਵਿੱਚ ਕੋਈ ਜਾਣ ਦੀ ਕੋਈ ਇੱਛਾ?
ਨਹੀਂ,
ਕੋਈ ਕਿਸੇ ਪਾਰਟੀ 'ਚ ਬੀਜੇਪੀ ਲਾ ਲਓ ਜਾਂ ਹੋਰ?
ਜੇ ਹੋਰ 'ਚ ਜਾਣਾ ਹੁੰਦਾ ਤਾਂ ਫਿਰ ਮੈਂ ਇੱਥੇ ਹੀ ਜਾ ਵੜਦਾ। ਠੀਕ ਹੈ, ਆਮ ਆਦਮੀ ਪਾਰਟੀ ਦੇ ਕਿਹੜਾ ਮੈਨੂੰ ਕੋਈ ਬੁਰੇ ਲੱਗਦੇ ਆ।
ਜੇ
ਠੀਕ ਹੈ, ਮੇਰੇ ਅੱਜ ਮੇਰੇ ਬੇਟੇ ਦਾ, ਪੋਤਰੇ ਦਾ ਬਰਥਡੇ ਸੀ, ਠੀਕ ਹੈ, ਤਾਂ ਮੀਤ ਹੇਅਰ ਆ ਕੇ ਗਿਆ, ਅੰਮ੍ਰਿਤਪਾਲ ਸੁਖਾਨੰਦ ਵਾਲਾ ਆ ਕੇ ਗਿਆ, ਦਸ ਵਰਕਰ ਹੋਰ ਆ ਕੇ ਗਏ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ, ਦੋ ਚਾਰ ਆ ਨਹੀਂ ਸਕੇ।
ਜੇ ਸੱਦਾ ਸੱਦਾ ਪੱਤਰ,
ਉਹ ਬੱਚੇ ਦੇ ਬੱਚੇ ਦੇ ਦੋਸਤ ਹੈਗੇ, ਉਹ ਮੇਰੇ ਬੇਟੇ ਦੇ ਦੋਸਤ ਆ ਸਾਰੇ, ਤਾਂ ਮੈਨੂੰ ਵੀਹ ਐਮ ਐਲ ਏ ਜਾਣਦੇ ਆ।
ਜੇ ਕਿਤੇ ਸੱਦਾ ਪੱਤਰ ਦਿੱਤਾ ਤਾਂ ਜਾਓਗੇ ਪਾਰਟੀ ਜਾ ਕੇ?
ਇਹ ਦੇਖੋ, ਭਵਿੱਖ ਦੀਆਂ ਗੱਲਾਂ ਦਾ ਕੀ ਪਤਾ ਹੁੰਦਾ, ਪਰ ਮੈਨੂੰ ਕੋਈ ਕਾਂਗਰਸ ਨਾਲ ਜਾਂ ਕਿਸੇ ਬੰਦੇ ਨਾਲ ਜਾਂ ਕਿਸੇ ਐਮਸੀ ਨਾਲ ਕੋਈ ਨਾਰਾਜ਼ਗੀ ਨਹੀਂ ਹੈ। ਕੋਈ ਮੇਰੇ ਨਾਲ ਆਇਆ ਕਿ ਨਹੀਂ ਆਇਆ, ਹਰੇਕ ਨੇ ਹੁਣ ਜਿਹਦੀ ਤੁਸੀਂ ਗੱਲ ਕਰਦੇ ਹੋਗੇ, ਠੀਕ ਹੈ, ਤਾਂ ਉਹ ਰਾਤ ਨੂੰ ਮੈਨੂੰ ਕਹਿ ਕੇ ਗਏ ਵੀ ਮਾਸਟਰ ਜੀ ਤੁਹਾਡੇ ਨਾਲ ਹਾਂ VOTING ਤੋਂ ਇੱਕ ਦਿਨ ਪਹਿਲਾਂ। ਹੁਣ ਕਿਸੇ ਮੇਰੇ ਰਿਸ਼ਤੇਦਾਰ ਨੂੰ ਸੁਨੇਹਾ ਦਿੱਤਾ। ਕੋਈ ਗੱਲ ਨਹੀਂ, ਸੌ ਹਾਲਾਤ ਹੁੰਦੇ ਯਾਰ ਉਹ, ਕਿਉਂਕਿ ਇਹ ਵੀ ਗੱਲ ਚੱਲੀ ਸੀ ਆਖਰੀ ਦੋ ਦਿਨਾਂ 'ਚ ਵੀ ਮਾਸਟਰ ਜੀ ਨੂੰ ਖੜਾ ਕਰ ਦਿਓ, ਠੀਕ ਹੈ, ਸ਼ਾਇਦ ਪੰਜ ਸੱਤ ਬੰਦੇ ਆ ਜਾਣਗੇ।
ਐਮਐਲਏ ਸਾਹਿਬ
ਮੈਂ ਕਿਹਾ ਵੀ ਯਾਰ ਨਹੀਂ,
ਐਮਐਲਏ ਸਾਹਿਬ ਐਮਐਲਏ ਸਾਹਿਬ ਦੀ ਗੱਲ ਕਰਦੇ, ਐਮਐਲਏ ਸਾਹਿਬ ਵੀ ਤੁਹਾਡੇ ਨਾਲ ਸੀ ਲਾਸਟ?
ਇਹ ਐਮਐਲਏ ਸਾਹਿਬ ਤਾਂ ਬੈਠੇ ਸੀ, ਨਾਲ ਆ ਕੇ ਗਏ, ਉਹਨਾਂ ਨੇ ਤਾਂ ਉਹਨਾਂ ਨੇ ਤਾਂ ਨਹੀਂ ਕਦੇ ਕਿਹਾ, ਉਹ ਤਾਂ ਨਹੀਂ ਕਿਹਾ ਅੱਜ ਤੱਕ ਵੀ ਅਸੀਂ ਮਾਸਟਰ ਜੀ ਨਾਲ ਆ ਤੁਹਾਡੇ, ਕੋਈ ਗੱਲ ਨਹੀਂ, ਠੀਕ ਹੈ, ਹਾਂ, ਉਹ ਨਹੀਂ ਕੋਈ ਗੱਲ।
ਨਾਲ ਸੀ।
ਸੋ ਮੈਂ ਸਭ ਦਾ ਹੀ ਅਹ, ਸ਼ੁਕਰਗੁਜ਼ਾਰ ਹਾਂ। ਕਿਉਂਕਿ ਪਹਿਲੀ ਗੱਲ ਤਾਂ ਉਹ ਸਾਰੇ ਜਿਹੜੇ ਉਸ ਦਿਨ ਦਸ ਬਾਰਾਂ ਨੇ ਦਸਤਖਤ ਨਹੀਂ ਕੀਤੇ, ਠੀਕ ਹੈ, ਉਹ ਹੈਗੇ ਜਿਹੜਿਆਂ ਨੇ ਕਰਤੇ ਵਿਚਾਰਿਆਂ ਨੇ, ਉਹ ਵੀ ਕੋਈ ਸੌ ਮਜਬੂਰੀਆਂ ਹੁੰਦੀਆਂ ਯਾਰ, ਉਹ ਨਹੀਂ ਕੋਈ ਗੱਲ ਹੈ।
ਇੱਕ ਗੱਲ
ਤੁਸੀਂ ਕਿਹਾ ਜੀ, ਤੁਸੀਂ ਅਹ, ਤੁਸੀਂ ਵੀ ਐਮਸੀ ਦਾ ਰੋਲ ਵਧੀਆ ਨਿਭਾਇਆ ਇੱਕ ਡਿਪਟੀ ਮੇਅਰ ਦੇ ਤੌਰ ਤੇ ਵੀ। ਉਹ ਤੁਸੀਂ ਕਹਿੰਦੇ ਵੀ ਐਮਸੀ ਇਲੈਕਸ਼ਨ ਵੀ ਲੜਨੇ ਤੇ ਇੱਕ ਬੈਕ ਥੋੜਾ ਗੱਲ ਹੋ ਗਈ ਤੇ ਆ ਲਗਭਗ
ਨਹੀਂ, ਬੈਕ ਥਾਟ ਨਹੀਂ ਹੈ ਯਾਰ, ਬੈਕ ਥਾਟ ਨਹੀਂ ਹੈ। ਦੇਖੋ, ਹਰ ਇੱਕ ਬੰਦੇ ਦਾ ਨਾ ਇੱਕ ਟਾਰਗੇਟ ਹੁੰਦਾ ਹੈ, ਮੈਂ ਦੱਸਦਾ ਟਾਰਗੇਟ। ਮੇਰੇ ਬੱਚੇ ਇੱਕ ਆਸਟ੍ਰੇਲੀਆ ਸੈਟਲ ਹੋ ਗਿਆ, ਇੱਕ ਕੈਨੇਡਾ ਸੈਟਲ ਹੋ ਗਿਆ, ਅਸੀਂ ਰਹਿ ਗਏ ਦੋ ਜੀ। ਵਾਈਫ ਮੇਰੀ ਨੂੰ ਪ੍ਰੋਬਲਮ ਹੈਗੀ ਗਠੀਏ ਦੀ, ਪਾਰਕਿੰਸਨ ਦੀ। ਤਾਂ ਉਹ ਕਿਉਂਕਿ ਮੈਂ ਜਿਹੜਾ ਐਮਸੀ ਹੈ ਨਾ, ਮੈਂ ਇੱਕ ਕੋਈ ਆਮ ਗੱਲ ਨਹੀਂ ਹੈ, ਠੀਕ ਹੈ, ਮੈਂ ਤਾਂ ਉਹ ਸਾਰੇ ਦੇ ਆਪਦੇ ਪਰਿਵਾਰ ਨੂੰ ਸਮਝਦਾ। ਤੇ ਜੇ ਤੁਸੀਂ ਕਦੇ ਮੇਰੇ ਘਰੇ ਬਹਿ ਕੇ ਦੇਖੋਗੇ ਨਾ, ਤਾਂ ਲੋਕ ਛੇ ਵਜੇ ਵੀ ਆ ਜਾਂਦੇ ਆ, ਲੋਕ ਅੱਠ ਵਜੇ ਵੀ ਆ ਜਾਂਦੇ ਆ, ਲੋਕ ਗਿਆਰਾਂ ਵਜੇ ਵੀ ਆ ਜਾਂਦੇ ਆ, ਲੋਕ ਦੋ ਵਜੇ ਵੀ ਆ ਜਾਂਦੇ ਆ। ਕਦੇ ਮੈਂ ਅੱਜ ਤੱਕ ਆਪਦਾ ਦਰਵਾਜ਼ਾ ਬੰਦ ਨਹੀਂ ਕੀਤਾ। ਰਾਤ ਨੂੰ ਦਸ ਵਜੇ ਤੋਂ ਲੈ ਕੇ ਤੜਕੇ ਪੰਜ ਵਜੇ ਦਰਵਾਜ਼ਾ ਖੋਲ੍ਹ ਦਿੰਦਾ। ਤਾਂ ਸਾਡੇ ਦਾ ਬੈਲ ਮਾਰਦੇ ਤੇ ਸਿੱਧੇ ਬੈੱਡਰੂਮ 'ਚ ਜਾਂਦੇ ਆ, ਬਾਈ ਜੀ, ਅੰਕਲ ਜੀ, ਭਾਵੇਂ ਜੋ ਬੱਚਾ ਹੈ ਤੇ ਭਾਵੇਂ ਕੋਈ ਵੱਡਾ ਬੰਦਾ ਹੈ। ਸੋ ਇਸ ਕਰਕੇ ਹੁਣ ਉਹ ਵੀ ਤਕਲੀਫ ਨਹੀਂ ਵਿਚਾਰੀ ਝੱਲ ਸਕਦੀ ਇੰਨੀ। ਤਾਂ ਉਹਨੂੰ ਸਾਰੀ ਗਰਮੀ ਹੈ, ਦੁਪਹਿਰ ਹੈ, ਤਾਂ ਵਾਰੀ ਵਾਰੀ ਉੱਠ ਕੇ ਜਾਓ ਬਾਹਰ ਆਓ ਯਾਰ, ਤਾਂ ਉਹ ਵੀ ਹੁਣ ਇਕੱਲੀ ਨਹੀਂ ਤਕਲੀਫ। ਆਹ ਆਹ ਰਿਵਾਜ ਹੈ ਨਹੀਂ ਮੇਰੇ ਵੀ ਸਾਡੇ ਘਰੇ ਦੋ ਮਤਲਬ ਸਰਵੈਂਟ ਆਓ, ਬਾਹਰ ਬੈਠੇ ਨੂੰ ਕਹਿੰਦੇ ਵੀ ਹੈ ਨਹੀਂ ਜੀ, ਇਹ ਸਾਡੇ ਕਲਚਰ ਨਹੀਂ ਹੈ।
ਇਹ ਜਦੋਂ ਭਾਲਦੇ ਨੇ।
ਠੀਕ ਹੈ, ਮੈਂ ਮੈਂ ਇੱਕ ਗੱਲ ਆਪਦੇ ਬੱਚਿਆਂ ਨੂੰ ਵੀ ਸਿਖਾਈ ਵੀ ਹੈ, ਖੁਦ ਆਪਦੇ ਤੇ ਲਾਗੂ ਕਰਦਾ ਕਿ ਯਾਰ ਜਿਹੜਾ ਬੰਦਾ ਤੁਹਾਡੇ ਘਰੇ ਆਇਆ ਨਾ, ਠੀਕ ਹੈ, ਉਹ ਜੇ ਕੁਦਰਤ ਨੂੰ ਮੰਨਦੇ ਹੋ ਤਾਂ ਉਹ ਰੱਬ ਦਾ ਰੂਪ ਹੁੰਦਾ। ਕੌਣ ਤੁਹਾਡਾ ਕਿਹੜੇ ਵੇਲੇ ਟੈਸਟ ਲੈ ਜੇ, ਤੁਹਾਨੂੰ ਕੁਛ ਨਹੀਂ ਪਤਾ। ਜਿਹੜਾ ਆਇਆ ਉਹਨੂੰ ਪ੍ਰੋਪਰ ਅਟੈਂਡ ਕਰੋ, ਇਹ ਵੀ ਬਾਹਰ ਚੋਂ ਮੁੜ ਦਿਓ। ਸੋ ਇਸ ਕਰਕੇ ਉਹ ਹਾਲਾਤ ਹੁੰਦੇ ਆ, ਉਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਕਹਿ ਰਿਹਾ ਵੀ ਐਮਸੀ ਜਿਹੜਾ ਹੁਣ ਮੰਨ ਲਓ ਕੋਈ ਐਮਐਲਏ ਹੈ, ਐਮ ਐਲ ਏ, ਐਮ ਪੀ ਹੈ, ਉਹ ਤਾਂ ਬਾਹਰੋਂ ਕਹਿ ਕੇ ਮੋੜ ਦੂ, ਕਿਉਂਕਿ ਉਹ ਤਾਂ ਜੇ ਦੋ ਮੁੜ ਗਏ ਤਾਂ ਕੋਈ ਫਰਕ ਨਹੀਂ ਪੈਂਦਾ।
ਸਹੀ।
ਜਿਹੜਾ ਐਮ ਸੀ ਹੁੰਦਾ, ਉਹ ਨਿੱਜੀ ਤੌਰ ਤੇ ਪਰਿਵਾਰ ਦੇ ਨਾਲ ਜੁੜਿਆ ਹੁੰਦਾ ਹੈ, ਹਰ ਇੱਕ ਪਰਿਵਾਰ ਉਹਦੇ ਨਾਲ ਜੁੜਿਆ ਹੁੰਦਾ ਹੈ।
ਤਾਂ ਲੋਕਾਂ ਨੂੰ ਚਾਹੀਦਾ ਹੈਗਾ, ਚਾਹੀਦਾ ਹੈ ਲੀਡਰ ਨੂੰ, ਤੁਸੀਂ ਕਹਿੰਦੇ ਹੋ ਐਕਟਿਵ ਨਹੀਂ ਦੇਵਾਂਗੇ।
ਸੋ ਉਹ ਕੋਈ ਗੱਲ ਨਹੀਂ, ਹੋਰ ਲੱਭ ਲਾਂਗੇ, ਇਹੋ ਜਿਹੇ ਲੱਭਾਂਗੇ, ਵਧੀਆ ਲੱਭਾਂਗੇ ਆਪਣੇ ਇਲਾਕੇ 'ਚ, ਕੋਈ ਗੱਲ
ਆਪਦੇ ਵਾਰਡ 'ਚ ਤੁਸੀਂ ਆਪ ਲੱਭੋਗੇ ਬੰਦਾ ਵਾਰਡ 'ਚ?
ਨਹੀਂ। ਅਸੀਂ ਸਾਰਾ ਗਰੁੱਪ ਹੈ,
ਹਾਂਜੀ
ਪੰਜਾਹ ਸੱਠ ਬੰਦਿਆਂ ਦਾ ਇੱਕ ਗਰੁੱਪ ਹੈ,
ਹਾਂਜੀ।
ਤੇ ਬਿਲਕੁਲ ਉਹਨਾਂ 'ਚ ਬੈਠ ਕੇ ਇਕੱਠਾ ਹੀ ਲੱਭਾਂਗੇ ਤੇ ਐਂ ਇਲੈਕਸ਼ਨ ਲੜਾਂਗੇ ਉਹਦੇ ਲਈ। ਜਿਵੇਂ ਮੇਰੇ ਲਈ ਲੜਦੇ ਆ ਨਾ, ਤਾਂ ਉਸ ਬੰਦੇ ਲਈ ਉਵੇਂ ਹੀ ਇਲੈਕਸ਼ਨ ਲੜਾਂਗੇ।
ਠੀਕ ਹੈ।
ਪਾਰਟੀ ਕਿਸੇ ਦੀ ਕੋਈ ਵੀ ਹੋਵੇ, ਕਿਉਂਕਿ ਸਾਡੇ ਪਾਰਟੀ ਲਾਈਨ ਹੈ ਨਹੀਂ। ਮੈਨੂੰ ਦੋ ਹਜ਼ਾਰ ਵੋਟ ਪੈਂਦੀ ਹੈ, ਦੂਜੇ ਇਲੈਕਸ਼ਨਾਂ ਵੇਲੇ ਫਿਰ ਛੇ ਸੱਤ ਸੌ ਹੀ ਰਹਿ ਜਾਂਦੀ ਮਹੀਨੇ ਦੋ ਮਹੀਨੇ ਬਾਅਦ। ਹਾਲਾਂਕਿ ਮੈਂ ਜਿਹੜੀ ਪਾਰਟੀ ਦੇ ਵਿੱਚ ਹੈਗਾ, ਹਰਨ ਸਿੰਘ ਆ, ਤਾਂ ਮੈਂ ਕਦੇ ਅੱਜ ਤੱਕ ਉਹਦੇ ਨਾਲ ਗਦਾਰੀ ਨਹੀਂ ਕਰੀ ਹੈ।
ਹੁਣ ਤੁਸੀਂ ਕਾਂਗਰਸ ਪਾਰਟੀ ਛੱਡਤੀ, ਕਾਂਗਰਸ 'ਚ ਨਹੀਂ ਹੈਗੇ?
ਨਹੀਂ ਨਹੀਂ, ਕਾਂਗਰਸ ਪਾਰਟੀ ਮੈਂ ਨਹੀਂ ਛੱਡੀ।
ਕਹਿੰਦੇ ਹੈ।
ਕਾਂਗਰਸ ਪਾਰਟੀ ਨਹੀਂ ਮੈਂ ਛੱਡੀ ਹੈ।
ਹਾਂਜੀ।
ਮੈਂ ਕਿਹਨੂੰ ਕਿਹਾ ਵੀ ਮੈਂ ਕਾਂਗਰਸ ਪਾਰਟੀ ਛੱਡ
ਪਾਰਟੀ 'ਚ ਨਹੀਂ ਰਹੇ ਤੁਸੀਂ?
ਹੈ?
ਕਹੇ ਤੁਸੀਂ ਆਪ ਕਿਹਾ ਸੀ ਪਾਰਟੀ 'ਚ ਨਹੀਂ ਰਹੇ।
ਨਾ, ਮੈਂ ਨਹੀਂ ਕਿਹਾ ਮੈਂ ਪਾਰਟੀ ਛੱਡੀ। ਮੈਂ ਤਾਂ ਆਪਦੀ ਡਿਪਟੀ ਮੇਅਰਸ਼ਿਪ ਛੱਡੀ ਹੈ ਤਾਂ ਕਿ ਮੇਰੇ ਪਿੱਛੇ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ,
ਠੀਕ ਹੈ।
ਕਿਸੇ ਐਮਸੀ ਦੇ ਮਨ ਦੇ ਵਿੱਚ ਬੋਝ ਨਾ ਪਵੇ, ਕੋਈ ਉਹਦੇ ਤੇ ਦਬਾਅ ਪ੍ਰੈਸ਼ਰ ਨਾ ਪਵੇ, ਕੋਈ ਉਹਦੇ ਪਰਿਵਾਰ ਦੇ ਵਿੱਚ ਆਪਸ 'ਚ ਕੋਈ ਤਲਖੀ ਨਾ ਹੋਵੇ, ਠੀਕ ਹੈ, ਕੋਈ ਉਹਦੇ ਸਪੋਰਟਰ ਉਹਨੂੰ ਤਲਖੀ ਨਾ ਕਰਨ ਵੀ ਯਾਰ ਤੂੰ ਇੱਧਰ ਜਾ, ਤੂੰ ਇੱਧਰ ਜਾ। ਸੋ ਮੈਂ ਤਾਂ ਸਿਰਫ ਇਸ ਕਰਕੇ ਛੱਡੀ ਹੈ।
ਮੇਅਰ ਸਾਹਿਬ, ਤੁਸੀਂ ਕਿਹਾ ਸੀ ਵੀ ਮੈਨੂੰ ਅਹ, ਗਿਆਰਾਂ ਵਜੇ ਰਾਤ ਨੂੰ ਫੋਨ ਕਰਕੇ ਮੈਨੂੰ ਬੁਲਾਇਆ ਸੀ, ਆ ਜਿਹੜਾ ਮੈਨੂੰ ਅਹੁਦਾ ਦਿੱਤਾ ਗਿਆ ਹਨਾ, ਦਿੱਤਾ ਜੋਜੋ ਨੇ ਦਿੱਤਾ ਜੀ।
ਤੁਸੀਂ ਸੋਚ
ਕੋਈ ਗੱਲ ਹੋਈ ਉਸ ਤੋਂ ਬਾਅਦ ਉਹਨੇ ਤੁਸੀਂ ਅਸਤੀਫਾ ਦਿੱਤਾ, ਉਹਨਾਂ ਦਾ ਫੋਨ ਆਇਆ ਹੋਵੇ, ਮਨਪ੍ਰੀਤ ਬਾਦਲ ਦਾ ਆਇਆ ਹੋਵੇ ਜਾਂ ਜੋਜੋ ਦਾ ਆਇਆ ਹੋਵੇ ਫੋਨ, ਕੋਈ ਗੱਲ ਹੋਈ ਹੋਵੇ?
ਦੇਖੋ ਦੇਖੋ ਮੈਂ ਬੜਾ ਕਲੀਅਰ ਹੈ ਵੀ ਮੈਂ ਜਿਹਦੇ ਨਾਲ ਰਹਿਣਾ, ਕਲੀਅਰ ਹੋ। ਸਾਹਿਬ ਮਨਪ੍ਰੀਤ ਸਿੰਘ ਬਾਦਲ ਜਿਸ ਦਿਨ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਸੀ,
ਹੂੰ
ਤਾਂ ਉਸੇ ਦਿਨ ਹੀ
ਹੂੰ
ਮੈਂ ਇਹ ਗੱਲ ਉਹਨਾਂ ਨੂੰ ਕਹਿਤੀ ਸੀ
ਹੂੰ
ਕਿ ਮੈਥੋਂ ਅਸਤੀਫਾ ਲੈ ਲਓ, ਇਹ ਤੁਹਾਡਾ ਦਿੱਤਾ ਹੋਇਆ, ਭਾਵੇਂ ਜੋ ਜੋ ਨਾਲ ਗੱਲ ਕਰ ਲਓ, ਠੀਕ ਹੈ।
ਹੂੰ
ਉਹਨੂੰ ਵੀ ਕਹਿਤੀ ਸੀ
ਹੂੰ
ਤੁਹਾਨੂੰ ਕੋਈ ਗੱਲ ਨੂੰ ਇਹ ਗੱਲ ਨਾ ਕਹੇ ਵੀ ਇਹ ਤੁਹਾਡਾ ਬਣਾਇਆ ਹੋਇਆ ਤੇ ਤੁਹਾਡੇ ਨਾਲ ਨਹੀਂ।
ਹੂੰ
ਸੋ ਮੈਂ ਜਿੱਥੇ ਹੈਗਾ ਵੀ ਮੈਂ ਇੱਥੇ ਰਹੂੰਗਾ, ਕਿਉਂਕਿ ਤੁਹਾਡੀ ਆਪਣੀ ਨਾ ਫਿਰ
ਹੂੰ।
ਤਾਂ ਤੁਸੀਂ ਸਾਰੇ ਖੁਸ਼ ਕਰਤੇ, ਸਾਰੇ ਖੁਸ਼ ਕਰਤੇ ਮਤਲਬ ਵੀ ਤੁਸੀਂ ਤਾਂ ਤੁਹਾਡੇ ਬਾਰੇ ਨਹੀਂ ਸੋਚਿਆ।
ਖੁਦਦਾਰ ਖੁਦਦਾਰੀ ਨਹੀਂ ਰਹਿੰਦੀ ਹੈ। ਨਹੀਂ ਨਹੀਂ, ਮੈਂ ਕਦੋਂ ਕਹਿੰਦਾ ਵੀ ਸੋਚਿਆ ਨਹੀਂ, ਸਭ ਸੋਚ ਰਹੇ ਸੀ। ਮੈਂ ਤਾਂ ਤੁਹਾਨੂੰ ਕਹੀ ਜਾਂਦਾ ਮੇਰੇ ਬਾਰੇ ਤਾਂ ਜਿਹੜੇ ਕਾਂਗਰਸ ਦੇ ਲੀਡਰਸ਼ਿਪ ਹੈਗੀ ਉਹ ਵੀ ਕਹਿ ਰਹੀ ਸੀ ਵੀ ਤੁਹਾਨੂੰ ਨਹੀਂ ਅਸੀਂ ਮਾਸਟਰ ਜੀ ਲੈਣ ਦਿੰਦੇ, ਚਾਹੇ ਕੁਛ ਹੋ ਜਾਏ। ਮੈਂ ਮੈਂ ਤਾਂ ਨਹੀਂ ਕਿਹਾ, ਮੈਂ ਨਾ ਕੋਈ ਰਾਜਨ ਦੇ ਖਿਲਾਫ ਕਹਿਣਾ, ਨਾ ਮਾਰਨ ਦੇ ਖਿਲਾਫ ਕਹਿਣਾ, ਨਾ ਕੋਈ ਮੈਂ ਕਿਸੇ ਦੇ ਹੋਰ ਖਿਲਾਫ ਕਹਿਣਾ।
ਪ੍ਰਧਾਨ ਦਾ ਆਇਆ ਫੋਨ ਜੀ ਸਪੋਰਟ ਵਾਸਤੇ ਜਦੋਂ ਉਸ ਤੋਂ ਪਹਿਲਾਂ, ਅਸਤੀਫੇ ਤੋਂ ਪਹਿਲਾਂ ਮੀਟਿੰਗ ਇੰਨਾ ਕੁਝ ਹੋ ਰਿਹਾ ਸੀ ਫਿਰ?
ਜੋ ਮੀਟਿੰਗ ਹੀ ਪੋਸਟਪੋਨ ਹੋ ਗਈ ਸੀ ਜਦੋਂ ਪ੍ਰਧਾਨ ਦੀ ਦੋ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ,
ਅੱਛਾ। ਹੂੰ।
ਤਾਂ ਉਹੀ ਐਪੀਸੋਡ ਹੋਇਆ ਵੀ ਜਿਹਦੇ ਚੋਂ ਪੱਕਾ ਸਾਹਿਬ ਨੂੰ ਵਿਚਾਰੇ ਨੂੰ ਅਸਤੀਫਾ ਦੇਣਾ ਪਿਆ।
ਕਿਹਦੀ? ਹੂੰ।
ਸ਼ਾਇਦ ਪ੍ਰਧਾਨ ਨਾਲ ਹੀ ਕੋਈ ਗੱਲ ਹੋਈ ਹੋਵੇ। ਪ੍ਰਧਾਨ ਨੂੰ ਮੈਂ ਕੋਈ ਮੇਰੇ ਲਈ ਨਹੀਂ ਹੈ, ਪਰ ਮੈਂ ਤਾਂ ਇਸ ਗੱਲ ਦੀ ਨਾਰਾਜ਼ਗੀ ਜ਼ਰੂਰ ਹੈ ਵੀ ਇਹ ਮੌਕਾ ਸੰਭਾਲਣਾ ਚਾਹੀਦਾ,
ਇਹ ਮੌਕਾ ਸੰਭਾਲਣਾ ਚਾਹੀਦਾ ਸੀ।
ਮੌਕਾ ਸੰਭਾਲਣਾ ਚਾਹੀਦਾ ਸੀ। ਦੋ ਬੰਦੇ ਸੀਨੀਅਰ ਇੱਥੇ ਭੇਜਦੇ ਤਾਂ ਉਹ ਦਸ ਦਿਨ ਕੰਟੈਕਟ ਕਰਕੇ ਸਾਰੇ ਐਮਸੀ ਨੂੰ ਇਕੱਠਾ ਰੱਖਦੇ।
ਹੂੰ। ਹੂੰ।
ਜਿੱਤਦੇ ਹਾਰਦੇ ਉਹ ਕੋਈ ਗੱਲ ਨਹੀਂ ਹੈ। ਮਤਲਬ ਸ਼ਹਿਰ ਦੇ ਵਿੱਚ ਇਮੇਜ ਇਸ ਗੱਲ ਦਾ ਥੋੜਾ ਜਿਹਾ ਗਲਤ ਬਣਿਆ ਵੀ ਯਾਰ ਪਾਰਟੀ ਨੇ ਸੰਭਾਲੇ ਨਹੀਂ।
ਕੋਸ਼ਿਸ਼
ਤੇ ਇਸ ਤਰ੍ਹਾਂ ਦੇ ਹਾਲਾਤ ਰਹੇ ਜਿਵੇਂ ਤੁਸੀਂ ਦੱਸ ਰਹੇ ਹੋ, ਭਵਿੱਖ ਕਿਸ ਤਰ੍ਹਾਂ ਰਿਹਾ ਕਾਂਗਰਸ ਦਾ ਭਵਿੱਖ?
ਕੀ ਭਵਿੱਖ ਕਾਂਗਰਸ ਦੀ, ਕਾਂਗਰਸ ਦਾ, ਕਿਉਂਕਿ ਤੁਸੀਂ ਛੱਡ ਕੇ ਹੋਰ ਮਤਲਬ ਅਸਤੀਫਾ ਦੇ ਰਹੇ,
ਕਾਉਂਸਲਰ ਵੀ ਜਾ ਰਹੇ ਨੇ ਜੀ, ਮੇਅਰ ਦੀ ਚੋਣ ਆਈ ਹੈ, ਉਦੋਂ ਵੀ ਤੁਹਾਡੇ ਕੋਈ ਮੀਟਿੰਗ ਨਹੀਂ ਹੋਈ ਕੋਈ ਸੀਨੀਅਰ ਬੰਦੇ।
ਅੱਗੇ ਵਿਧਾਨ ਸਭਾ ਕੀ ਕੀ ਬਣੂਗਾ?
ਦੇਖੋ, ਭਵਿੱਖ ਵਾਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਹੈ,
ਪਾਰਟੀ ਦੇ ਫੈਕਟਰ ਬੰਦੇ।
ਹਾਂ।
ਭਵਿੱਖ ਵਾਲੀ ਗੱਲ ਜਿਹੜੀ ਮੈਂ ਕਹਿਣਾ ਵੀ ਪਾਰਟੀਆਂ ਕੋਈ ਜਿਹੜਾ ਐਮਸੀ ਹੁੰਦੇ ਆ ਨਾ, ਇਹ ਭਾਵੇਂ ਪਾਰਟੀਆਂ ਟਿਕਟਾਂ ਦਿੰਦੀਆਂ ਹੈਗੀਆਂ, ਤੇ ਇਸ ਗੱਲ ਦੀ ਕੋਈ ਗਰੰਟੀ ਨਹੀਂ ਵੀ ਜਿਹੜੀ ਐਮਐਲਏ ਦੀ, ਐਮਪੀ ਦੀ ਵੋਟ ਹੈ ਉਹ ਐਮਸੀ ਦੇ ਕਹਿਣ ਤੇ ਪੈਂਦੀ ਹੈ। ਅੱਜ ਆਜ਼ਾਦ ਹੈਸੀਅਤ ਹੈ ਕਾਂਗਰਸ ਪਾਰਟੀ ਕੋਲੇ। ਜਦੋਂ ਦਸ ਤੋਂ ਘੱਟ ਐਮਸੀ ਹੁੰਦੇ ਸੀ ਤਾਂ ਉਦੋਂ ਹਰਸਿਮਰਤ ਵਿਚਾਰੀ ਪੰਦਰਾਂ ਹਜ਼ਾਰ ਤੇ ਹਾਰੀ, ਅਸੀਂ ਛੱਬੀ ਸੀਗੇ, ਠੀਕ ਹੈ, ਫਿਰ ਅਠਾਈ ਸੀਗੇ ਸਾਡਾ ਅਕਾਲੀ ਦਲ ਦੇ। ਦੂਜੀ ਵਾਰੀ ਉਦੋਂ ਵੱਧ ਸੀ, ਮੇਰੇ ਖਿਆਲ ਬੱਤੀ ਤੇਤੀ ਸੀਗੇ, ਤਾਂ ਉਹ ਤੀਹ ਹਜ਼ਾਰ ਹਰਸਿਮਰਤ ਦੀ ਵੋਟ ਘੱਟ ਗਈ, ਠੀਕ ਹੈ, ਸਰੂਪ ਸਿੰਗਲੇ ਦੀ ਵੀ ਘੱਟ ਗਈ। ਅੱਜ ਕਾਂਗਰਸ ਕੋਲੇ ਤਰਤਾਲੀ ਐਮਸੀ ਸੀਗੇ ਔਰ ਕੋਈ ਧੱਕਾ ਨਹੀਂ ਸੀ ਕੀਤਾ, ਕੁਛ ਨਹੀਂ ਕੀਤਾ ਸੀ, ਆਪਦੇ ਆਪੇ ਜਿੱਤੇ ਸੀ ਸਾਰੇ ਬੰਦੇ, ਠੀਕ ਹੈ। ਕਿਸੇ ਇੱਕ ਅੱਧੇ ਬੂਥ ਤੇ ਕੋਈ ਦਸ ਵੀਹ ਪੰਜਾਹ ਵੋਟਾਂ ਪਵਾ ਗਿਆ, ਉਹ ਉਹਦੇ ਨਾਲ ਤਾਂ ਕੋਈ ਇਫੈਕਟ ਨਹੀਂ ਨਾ। ਤੇ ਸਾਹਿਬ ਮਨਪ੍ਰੀਤ ਸਿੰਘ ਬਾਦਲ ਪੈਂਹਠ ਹਜ਼ਾਰ ਵੋਟ ਤੇ ਹਰਾਤਾ ਲੋਕਾਂ ਨੇ। ਸੋ ਇਹ ਪਬਲਿਕ ਦਾ ਬਿਹੇਵੀਅਰ ਬਹੁਤ ਕੁਝ ਸੋਚਦਾ ਹੈ, ਮੈਨ ਟੂ ਮੈਨ ਡਿਪੈਂਡ ਕਰਦਾ ਹੈ, ਸਮੇਂ ਦੇ ਅਨੁਸਾਰ ਡਿਪੈਂਡ ਕਰਦਾ ਹੈ, ਲੋਕ ਕੀ ਸੋਚਦੇ ਹੈ, ਵਕਤ ਦੇ ਅਨੁਸਾਰ ਕਿਹੋ ਜਿਹੇ ਹਾਲਾਤ ਬਣਦੇ ਹੈ। ਸੋ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜੇ ਅੱਜ ਦਸ ਐਮਸੀ ਕਾਂਗਰਸ ਦੇ ਘੱਟ ਜਾਣਗੇ ਤਾਂ ਕਾਂਗਰਸ ਦਾ ਭਵਿੱਖ ਖਤਮ ਹੋ ਜੂ, ਕੋਈ ਐਸੀ ਕੋਈ ਗੱਲ ਨਹੀਂ ਹੈ।
ਵੱਡਾ ਲੀਡਰ ਰਹੇ ਲੋਕਲ?
ਯਾਰ ਲੀਡਰਾਂ ਦੇ ਆਖੇ ਅੱਜ ਕੱਲ੍ਹ ਵੋਟ ਕੋਈ ਨਹੀਂ ਪਾਉਂਦਾ। ਮੈਂ ਕਹਾਂ ਵੀ ਮੈਂ ਵੋਟ ਪਵਾ ਦੂੰਗਾ, ਠੀਕ ਹੈ, ਮੈਨੂੰ ਨਿੱਜੀ ਕੋਈ ਵੋਟ ਪਾ ਦੇਣਗੇ, ਪਰ ਲੋਕ ਕਿਉਂਕਿ ਇੰਨੇ ਪੜ੍ਹ ਲਿਖ ਕੇ ਇੰਨੇ ਲੋਕ ਵਿਜੀਲੈਂਟ ਹੋ ਕੇ ਹੋ ਚੁੱਕੇ ਹੈ ਕਿ ਸਾਰੇ ਲੋਕ ਆਪਦੇ ਹਿਸਾਬ ਨਾਲ ਵੋਟ ਪਾਉਂਦੇ ਹਰ ਵਾਰ। ਤੁਸੀਂ ਕੋਈ ਤਿੰਨ ਚੋਣਾਂ ਇਕੱਠੀਆਂ ਕਰ ਲਓ, ਚੱਕ ਲਓ, ਠੀਕ ਹੈ, ਹੁਣ ਮੈਂ ਦੋ ਹਜ਼ਾਰ ਸੱਤ ਤੋਂ ਕਰੰਟਲੀ ਹੰਡਰਡ ਪਰਸੈਂਟ ਪੋਲਿਟਿਕਸ ਦੇ ਵਿੱਚ ਇਨਵੋਲਵ ਹਾਂ। ਦੋ ਹਜ਼ਾਰ ਸੱਤ ਚ ਅਕਾਲੀ ਦਲ ਚੋਣ ਹਾਰਿਆ, ਤਾਂ ਸਾਲ ਬਾਅਦ ਦੋ ਹਜ਼ਾਰ ਅੱਠ ਚ ਐਮਸੀ ਦੀ ਚੋਣ ਹੋਈ ਤੇ ਅਕਾਲੀ ਦਲ ਦੇ ਐਮਸੀ ਤੇ ਬੀਜੇਪੀ ਦੇ ਕਿੰਨੇ ਬਣੇ? ਠੀਕ ਹੈ, ਦੋ ਹਜ਼ਾਰ ਨੌ ਚ ਫੇਰ ਚੋਣ ਹੋਈ ਤੇ ਬੀਬਾ ਹਰਸਿਮਰਤ ਸਾਰੇ ਵੱਧ ਗਈ ਤੇ ਬਠਿੰਡੇ ਸ਼ਹਿਰ ਚੋਂ ਮੇਅਰ ਆਪਦਾ ਹੋਣ ਕਰਕੇ, ਐਮਸੀ ਆਪਦੇ ਹੋਣ ਕਰਕੇ ਸੋਲਾਂ ਹਜ਼ਾਰ ਵੋਟ ਘਟੀ। ਠੀਕ ਹੈ, ਫੇਰ ਫੇਰ ਤੁਸੀਂ ਲਾ ਲਓ ਵੀ ਜਦੋਂ ਸਤਾਰਾਂ ਆਇਆ, ਇੱਕ ਸਾਲ ਬਾਅਦ ਫੇਰ, ਦੋ ਸਾਲ ਬਾਅਦ ਤਾਂ ਫੇਰ ਸਰੂਪ ਸਿੰਗਲਾ ਦੀ ਵੋਟ ਅਕਾਲੀ ਦਲ ਦੀ ਵੱਧ ਗਈ। ਉਦੋਂ ਹੋਂਦ ਦੇ ਵਿੱਚ ਨਹੀਂ ਸੀ, ਉਦੋਂ ਕਾਰਪੋਰੇਸ਼ਨ ਉਸ ਵੇਲੇ ਹੋਂਦ 'ਚ ਨਹੀਂ ਸੀ। ਤੇ ਉਦੋਂ ਬਾਅਦ ਉੱਨੀ ਆਇਆ ਤਾਂ ਫੇਰ ਕੀ ਵਰਤਾਰਾ ਹੋਇਆ? ਉਦੋਂ ਵੀ ਕਾਂਗਰਸ ਦਾ ਜਿਹੜੀ ਨਗਰ ਨਿਗਮ ਹੈ, ਅਕਾਲੀ ਦਲ ਬੀਜੇਪੀ ਦੀ ਸੀਗੀ, ਤੇ ਉਹ ਸੋਲਾਂ ਦੀ ਬਜਾਏ ਤੀਹ ਹਜ਼ਾਰ ਘਟ ਗਈ। ਵਿਧਾਨ ਸਭਾ 'ਚ ਫੇਰ ਘਟ ਗਈ। ਸੋ ਇਹ ਤਾਂ ਮੌਕੇ ਦੇ ਹਾਲਾਤ ਦੇ ਅਨੁਸਾਰ ਵੋਟ ਪੈਂਦੀ ਹੈ। ਇਹ ਕੋਈ ਮਤਲਬ ਕਿਸੇ ਵਿਅਕਤੀ ਵਿਸ਼ੇਸ਼ ਦੇ ਮਗਰ ਅੱਜ ਵੋਟ ਹੈ ਨਹੀਂ। ਕੋਈ ਕੁਛ ਕਹੀ ਜਾਏ, ਮੈਂ ਕਹੀ ਜਾਵਾਂ ਮੇਰੇ ਹੱਕ 'ਚ ਵੋਟ ਹੈਗੀ, ਠੀਕ ਹੈ, ਮੇਰਾ ਨਿੱਜੀ ਪ੍ਰਭਾਵ, ਨਿੱਜੀ ਲੋਕਾਂ ਨਾਲ ਮਿਲਣ ਗਿਲਣ, ਉਹ ਹੋ ਸਕਦਾ ਵੀ ਕੱਲ੍ਹ ਨੂੰ ਮੈਂ ਖੜਾ ਤੇ ਮੈਨੂੰ ਕੋਈ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਬੰਦੇ ਵੋਟ ਪਵਾ ਦੇਣ। ਸੋ ਬਾਕੀ ਤਾਂ ਵਰਤਾਰਾ ਆਲ ਓਵਰ ਪੰਜਾਬ ਨਾਲੇ ਪੰਜਾਬੀ ਲੋਕ ਤਾਂ ਸਾਡੇ ਤਾਂ ਬਿਹੇਵੀਅਰ ਦੋ ਦਿਨਾਂ 'ਚ ਬਦਲ ਕੇ ਦਿੰਦੇ ਆ, ਪਤਾ ਹੀ ਨਹੀਂ ਲੱਗਦਾ ਕੌਣ ਕਿੱਧਰ ਕਰ ਗਿਆ, ਕੀ ਕਰ ਗਿਆ। ਹੂੰ
ਅਸਤੀਫੇ ਤੋਂ ਬਾਅਦ ਹੁਣ ਘਰ ਦੇ ਵਿੱਚ ਹੀ ਦਫ਼ਤਰ ਜਾਂ ਕੋਈ ਸਪੈਸ਼ਲ ਦਫ਼ਤਰ ਬਣਾਇਆ ਜਾਵੇ ਲੋਕਾਂ ਨੂੰ ਮਿਲਣ ਵਾਸਤੇ ਜਾਂ?
ਨਹੀਂ ਨਹੀਂ ਮੇਰਾ ਦਫ਼ਤਰ ਮੇਰਾ ਟੈਲੀਫੋਨ ਹੈ ਤੇ ਘਰ ਤਾਂ ਹੈਗਾ ਹੀ ਹੈ, ਕਿਉਂਕਿ ਮੈਂ ਕਦੇ ਡਾਇਰੀ ਨਹੀਂ ਰੱਖੀ, ਕਦੇ ਪੀਏ ਨਹੀਂ ਰੱਖਿਆ।
ਹਾਂਜੀ। ਹੂੰ।
ਠੀਕ ਹੈ, ਉਹਦਾ ਕਾਰਨ ਇੱਕ ਹੈ ਵੀ ਮੈਂ ਜਿਹੜਾ ਵੀ ਵਿਅਕਤੀ ਮੈਨੂੰ ਜਿਹਨੇ ਜਦੋਂ ਕੰਮ ਕਹਿਤਾ ਤਾਂ ਮੈਂ ਤੁਰੰਤ ਹੀ ਕਰ, ਕੋਈ ਕਰੇ ਨਾ ਕਰੇ, ਆਪਾਂ ਤਾਂ ਕਹਿਣਾ ਹੁੰਦਾ। ਠੀਕ ਹੈ, ਕਹਿਣਾ ਅਪਣੱਤ ਨਾਲ ਕਹਿਣਾ, ਇਸੇ ਕਰਕੇ ਲੋਕ ਸੱਠ ਸੱਤਰ ਪਰਸੈਂਟ ਇਸ ਗੱਲ ਦੀ ਵੀ ਮਤਲਬ ਹੈਗੀ ਹੈ ਕਿ ਜਿੰਨੇ ਕੰਮ ਕਹੀਦੇ ਆ ਤਾਂ ਉਹ 'ਚੋਂ ਸੱਠ ਸੱਤਰ ਪਰਸੈਂਟ ਕੰਮ ਭਾਵੇਂ ਪੀਐਨ ਤੋਂ ਲੈ ਕੇ ਡਿਪਟੀ ਕਮਿਸ਼ਨਰ ਤੱਕ ਕਦੇ ਇਹ ਨਹੀਂ ਹੋਇਆ ਕਿ ਉਹ ਕੰਮ ਨਾ ਕਰਿਆ।
Thank you, ਧੰਨਵਾਦ ਤੁਹਾਡਾ ਸਮਾਂ ਦੇਣ ਦਾ।